ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਹਮੇਸ਼ਾ ਦੀ ਤਰ੍ਹਾਂ ਆਪਾਂ ਇਸ ਗ੍ਰੰਥ ਨੂੰ ਖੋਲ੍ਹਣਾ ਜੀ। ਬਹੁਤ ਸਾਲਾਂ ਤੱਕ ਇਹਦੇ ਤੇ ਰੁਮਾਲੇ ਦੇ ਕੇ ਰੱਖ ਛੱਡਿਆ ਜੀ। ਇਹਦੇ ਵਿੱਚ ਕੀ ਲਿਖਿਆ ਸੀ ਅਸੀਂ ਇਹ ਨਾ ਪੜ੍ਹ ਸਕੇ, ਤੇ ਹੁਣ ਆਪਾਂ ਹੌਲੀ ਹੌਲੀ ਕਰਕੇ ਸਾਰਾ ਗ੍ਰੰਥ ਪੜ੍ਹਨਾ ਜੀ ਤੇ ਤੁਹਾਡੇ ਤੱਕ ਪਹੁੰਚਾਉਣਾ ਜੀ। ਇਹਦਾ ਵੀਹਵਾਂ ਚਰਿੱਤਰ ਜਿਹੜਾ ਜੀ ਉਹ ਅੱਜ ਆਪਾਂ ਉਹ ਤੁਹਾਡੇ ਲਈ ਪੇਸ਼ ਕਰਦਾ ਜੀ, ਮੈਂ ਪੜ੍ਹਦਾ ਜੀ। ਯਾਦ ਰੱਖਿਓ ਜੀ, ਗੁਰੂ ਗੋਬਿੰਦ ਸਿੰਘ ਜੀ ਲਿਖ ਰਹੇ ਨੇ। ਜਿਹੜੇ ਵੀਰ ਕਹਿੰਦੇ ਨੇ ਕਿ ਇੱਕ ਇੱਕ ਲਫ਼ਜ਼ ਗੁਰੂ ਗੋਬਿੰਦ ਸਿੰਘ ਜੀ ਦਾ ਲਿਖਿਆ ਹੋਇਆ ਜੀ। ਭੁਝੰਗ ਛੰਦ ਤੋਂ ਸ਼ੁਰੂ ਹੁੰਦਾ ਜੀ। ਫਿਰ ਰਾਜੇ ਨੇ ਪੁੱਤਰ ਨੂੰ ਜੇਲ੍ਹ ਵਿੱਚ ਸੁੱਟ ਦਿੱਤਾ ਤੇ ਸਵੇਰ ਹੁੰਦਿਆਂ ਹੀ ਉਸ ਨੂੰ ਫਿਰ ਕੱਢ ਲਿਆ। ਤਾਂ ਵਜ਼ੀਰ ਨੇ ਰਾਜੇ ਨੂੰ ਆਖਿਆ ਕਿ ਚਿੱਤਰ ਸਿੰਘ ਦੇ ਪੁੱਤਰ ਦੇ ਪ੍ਰਾਣਾਂ ਦੀ ਰੱਖਿਆ ਕੀਤੀ। ਚੀਨ ਮਾਚੀਨ ਨਾਂ ਦੇ ਸ਼ਹਿਰ ਵਿੱਚ ਇੱਕ ਇਸਤਰੀ ਸੀ ਜੋ ਆਪਣੇ ਪਤੀ ਪਤੀ ਦੀ ਬਹੁਤ ਪਿਆਰੀ ਸੀ। ਉਹ ਜੋ ਆਖਦੀ ਸੀ ਉਹ ਉਹੀ ਕਰਦਾ ਸੀ। ਉਹ ਉਸ ਦੇ ਪਿੱਛੇ ਪੁੱਛੇ ਬਿਨਾਂ ਕੋਈ ਹੋਰ ਕੰਮ ਨਹੀਂ ਕਰਦਾ ਸੀ। ਉਹ ਦਿਨ ਰਾਤ ਉਸ ਦੇ ਨਾਲ ਘਰ ਵਿੱਚ ਰਹਿੰਦਾ ਅਤੇ ਉਹਦੇ ਬਗੈਰ ਇੰਦਰ ਦੀ ਅਪਸਰਾ ਨੂੰ ਵੀ ਨਹੀਂ ਵੇਖਦਾ ਸੀ। ਉਸ ਇਸਤਰੀ ਦੇ ਸੁੰਦਰ ਰੂਪ ਨੂੰ ਵੇਖ ਕੇ ਉਹ ਜਿਉਂਦਾ ਅਤੇ ਉਸ ਦੇ ਪੁੱਛੇ ਬਿਨਾਂ ਉਹ ਪਾਣੀ ਵੀ ਨਹੀਂ ਪੀਂਦਾ ਸੀ। ਸੁੰਦਰ ਉਹ ਸੁੰਦਰ ਇਸਤਰੀ ਦਾ ਨਾਂ ਲਾਲਮਤੀ ਸੀ ਅਤੇ ਰਾਗ ਮਾਲਾ ਦੀ ਤਰ੍ਹਾਂ ਸੁੰਦਰ ਅਤੇ ਸੋਹਣੀ ਸੀ। ਇਸ ਤਰ੍ਹਾਂ ਦੀ ਸੁੰਦਰ ਨਾ ਤਾਂ ਕੰਨਾਂ ਨਾਲ ਸੁਣੀ ਗਈ ਸੀ ਅਤੇ ਨਾ ਹੀ ਅੱਖਾਂ ਨਾਲ ਵੇਖੀ ਗਈ ਸੀ। ਇੰਨੀ ਸੁੰਦਰ ਨਾ ਤਾਂ ਕੋਈ ਇਸਤਰੀ ਹੋਈ ਹੈ ਅਤੇ ਨਾ ਹੀ ਅੱਗੋਂ ਹੋਵੇਗੀ। ਲੇਕਿਨ ਹਰ ਹਰ ਇੱਕ ਚਰਿੱਤਰ 'ਚ ਇੱਦਾਂ ਹੀ ਕਿਹਾ ਰਿਹਾ ਕਿਹਾ ਜਾ ਰਿਹਾ ਜੀ ਕਿ ਤੂੰ ਬਹੁਤ ਸੋਹਣੀ ਹੈ, ਫਲਾਨਾ ਤੇ ਢਿਮਕੜਾ ਜੀ। ਹੁਣ ਇਸ ਚਰਿੱਤਰ ਵਿੱਚ ਜੋ ਹੈ ਕਹਿੰਦਾ ਉਹਦੇ ਨਾਲ ਦੀ ਤਾਂ ਹੈ ਹੀ ਕੋਈ ਨਹੀਂ ਸੀਗੀ ਜੀ। ਉਸ ਨੂੰ ਜਾਣੋ ਬ੍ਰਹਮਾ ਨੇ ਆਪਣੇ ਹੱਥਾਂ ਨਾਲ ਬਣਾਇਆ ਸੀ। ਉਹ ਦੇਵ ਜਾਈ ਸੀ ਜਾਂ ਕਾਮਦੇਵ ਤੋਂ ਪੈਦਾ ਹੋਈ ਸੀ। ਐਸੀ ਇਸਤਰੀ ਨਾ ਤਾਂ ਹੋਈ ਹੈ ਅਤੇ ਨਾ ਹੀ ਹੋਵੇਗੀ। ਇਹ ਮਾਨੋ ਜਸ਼ਨੀ, ਨਾਗਨੀ ਜਾਂ ਅਪਛਰਾ ਸੀ। ਉਸ ਨੇ ਉਸ ਦੇਸ਼ ਦੇ ਰਾਜੇ ਨਾਲ ਪ੍ਰੇਮ ਸ਼ੁਰੂ ਕੀਤਾ ਅਤੇ ਰਾਜੇ ਨੇ ਵੀ ਉਸ ਨੂੰ ਮਨ ਵਿੱਚ ਬਹੁਤ ਸਿਆਣਾ ਸਮਝਿਆ। ਉਹਦਾ ਰੂਪ ਬਹੁਤ ਸੁੰਦਰ ਸੀ ਅਤੇ ਉਸ ਨੂੰ ਵੇਖ ਕੇ ਕਾਮਦੇਵ ਦਾ ਹੰਕਾਰ ਵੀ ਚੂਰ-ਚੂਰ ਹੋ ਜਾਂਦਾ ਸੀ। ਦੋਹਰਾ। ਉਹ ਸਿਆਣੀ ਇਸਤਰੀ ਨੇ ਰਾਜੇ ਨਾਲ ਬਹੁਤ ਪਿਆਰ ਕੀਤਾ ਅਤੇ ਸਾਰੀ ਸ਼ਰਮ ਹਯਾ ਨੂੰ ਛੱਡ ਕੇ ਉਹਦੇ ਵਿਛੋੜੇ ਦੇ ਤੀਰ ਨਾਲ ਵਿੰਨ੍ਹੀ ਗਈ।
ਆਪਣੇ ਪਿਆਰੇ ਦੇ ਰੂਪ ਨੂੰ ਵੇਖ ਕੇ ਉਹ ਪ੍ਰਸੰਨ ਹੋ ਗਈ। ਉਹਦੀ ਪ੍ਰਭਾ ਉਹਦੀ ਅੱਛਾ ਜੀ, ਪ੍ਰਭਾ ਲਿਖਿਆ ਜੀ, ਤੇ ਪ੍ਰਵਾਹ ਹੋਣੀ ਚਾਹੀਦੀ ਮੇਰੇ ਖਿਆਲ। ਪ੍ਰਭਾ ਦਾ ਵਰਣਨ ਨਹੀਂ ਕੀਤਾ ਜਾ ਸਕਦਾ। ਇੱਕ ਰਾਤ ਉਹ ਉਸ ਇਸਤਰੀ ਨੇ ਰਾਜੇ ਨੂੰ ਸੱਦਿਆ ਅਤੇ ਆਪਣੀ ਇੱਛਾ ਅਨੁਸਾਰ ਉਹਦੇ ਨਾਲ ਭੋਗ ਕੀਤਾ, ਸਰੀਰਕ ਸੰਬੰਧ ਬਣਾਏ ਜੀ, ਕਾਮ ਕ੍ਰੀੜਾ ਕੀਤੀ। ਸਾਰੀ ਰਾਤ ਉਹ ਰਾਜੇ ਨਾਲ ਕਾਮ ਕ੍ਰੀੜਾ ਭੋਗ ਕਰਦੀ ਰਹੀ, ਸਰੀਰਕ ਸੰਬੰਧ ਬਣਾਉਂਦੀ ਰਹੀ, ਭੋਗ ਕਰਨ ਵਿੱਚ ਮਗਨ ਰਹੀ ਅਤੇ ਇਸ ਦੌਰਾਨ ਉਸ ਇਸਤਰੀ ਦਾ ਪਤੀ ਵੀ ਆ ਗਿਆ। ਉਸ ਨੂੰ ਆਉਂਦਿਆਂ ਵੇਖ ਕੇ ਉਸਨੇ ਮਨ ਵਿੱਚ ਉਹ ਉਹ ਮਨ ਵਿੱਚ ਡਰ ਗਈ ਅਤੇ ਉਸਨੇ ਇੱਕ ਚਰਿੱਤਰ ਖੇਡਿਆ। ਅੱਗੇ ਆ ਗਿਆ ਜੀ ਦੋਹਰਾ। ਰਾਜੇ ਨੂੰ ਸਰ੍ਹਾਣਾ ਬਣਾ ਕੇ ਸੇਜ ਉੱਤੇ ਰੱਖ ਲਿਆ ਅਤੇ ਪੂਰੀ ਅਤੇ ਪੂਰੇ ਪ੍ਰੇਮ ਨਾਲ ਪਤੀ ਦੀ ਅਗਵਾਈ ਕੀਤੀ। ਯਾਰ ਆਪਣੇ ਨੂੰ ਸਰ੍ਹਾਣੇ ਵਿੱਚ ਵਾੜ ਲਿਆ ਜੀ ਉਹਨੇ। ਹੁਣ ਕਿਹੜਾ ਬੰਦਾ ਜਿਹੜਾ ਸਰ੍ਹਾਣੇ ਵਿੱਚ ਵੜ ਜਾਂਦਾ? ਘੱਟ ਤੋਂ ਘੱਟ ਬੰਦਾ ਡੇਢ ਮੀਟਰ ਦਾ ਤੇ ਹੋਏਗਾ ਨਾ ਜੀ। ਰਾਜਾ ਮਨ ਵਿੱਚ ਸਮਝ ਗਿਆ ਕਿ ਮੈਂ ਇਸਤਰੀ ਦੇ ਪ੍ਰੇਮ ਵਿੱਚ ਫਸ ਗਿਆ। ਉਹ ਮਨ ਵਿੱਚ ਬੜਾ ਡਰਿਆ ਤੇ ਉਹ ਸਾਹ ਵੀ ਉੱਚਾ ਨਹੀਂ ਲੈ ਰਿਹਾ ਸੀ। ਠੀਕ ਹੈ ਜੀ, ਸਾਹ ਵੀ ਨਹੀਂ ਸੀ ਲੈ ਰਿਹਾ, ਸਰ੍ਹਾਣੇ ਦੇ ਵਿੱਚ ਬੰਦਾ ਵਾੜ ਦਿੱਤਾ ਜੀ ਉਹਨੇ ਤੇ ਉੱਪਰ ਆਪ ਸੁੱਤੀ ਆਪਣੇ ਘਰ ਵਾਲੇ ਦੇ ਨਾਲ। ਇਹ ਇਹਦਾ ਬਚਿੱਤਰ ਨਾਟਕ ਦਾ ਪੰਨਾ ਜੀ ਅੱਠ ਸੌ ਅਠੱਤੀ, ਪੜ੍ਹ ਲਿਓ ਜੀ ਜਿੰਨਾ ਕੋਲ ਘਰ ਹੈਗਾ ਜੀ। ਉਹ ਪਤੀ ਨਾਲ ਸੁੱਖ ਨਾਲ ਭੋਗ ਕਰਦੀ ਹੋਈ ਉਹਦੇ ਗਲੇ ਨਾਲ ਚਿਮੜੀ ਰਹੀ ਅਤੇ ਉਹ ਦੋਵੇਂ ਰਾਜੇ ਨੂੰ ਸਰ੍ਹਾਣਾ ਬਣਾ ਕੇ ਸੁੱਖ ਨਾਲ ਸੁੱਤੇ ਰਹੇ। ਸਵੇਰ ਹੁੰਦਿਆਂ ਹੀ ਪਤੀ ਚਲਾ ਗਿਆ ਅਤੇ ਉਸਨੇ ਰਾਜੇ ਨਾਲ ਵੀ ਭੋਗ ਕੀਤਾ ਅਤੇ ਸਰ੍ਹਾਣੇ ਵਿੱਚੋਂ ਉਸ ਨੂੰ ਕੱਢ ਕੇ ਛੇਤੀ ਨਾਲ ਉਹਦੇ ਘਰ ਪਹੁੰਚਾ ਦਿੱਤਾ। ਜੋ ਸਿਆਣੇ ਹੋ ਕੇ ਵੀ ਸੰਸਾਰ ਵਿੱਚ ਪਰਾਈ ਇਸਤਰੀ ਨਾਲ ਪ੍ਰੇਮ ਕਰਦੇ ਹਨ, ਉਹ ਬਿਨਾਂ ਕਿਸੇ ਸੁੱਖ ਦੇ ਮੂਰਖ ਸਮਝੇ ਸਮਝਣੇ ਚਾਹੀਦੇ ਹਨ। ਇਹਦੇ ਨਾਲ ਹੈ ਜੀ ਵੀਹਵਾਂ ਚਰਿੱਤਰ ਸਮਾਪਤ ਹੈ ਜੀ, ਅਜੇ ਚੱਲਦਾ ਜੀ। ਹਾਂਜੀ, ਹੁਣ ਇਹ ਦੇਖ ਲਿਓ ਜੀ ਵੀ ਬੰਦਾ ਘਰ ਆਵੇ ਤੇ ਘਰ ਆ ਕੇ ਪਹਿਲਾਂ ਸਰ੍ਹਾਣੇ ਚੈੱਕ ਕਰਨੇ ਚਾਹੀਦੇ ਨੇ ਕਿ ਮੇਰੀ ਜਨਾਨੀ ਨੇ ਕਿਤੇ ਸਰ੍ਹਾਣੇ ਦੇ ਥੱਲੇ ਆਪਣਾ ਯਾਰ ਤਾਂ ਨਹੀਂ ਲੁਕੋਇਆ ਜੀ। ਇਹ ਚਰਿੱਤਰ ਕਿੰਨਿਆਂ ਕੁ ਦੇ ਘਰਾਂ ਵਿੱਚ ਵਰਤਿਆ ਜੇ ਜਾਂ ਕਿੰਨਿਆਂ ਕੁ ਨੇ, ਕਿੰਨੇ ਕੁ ਬੰਦੇ ਸਮਝਦੇ ਨੇ ਕਿ ਸਾਨੂੰ ਘਰ ਜਾ ਕੇ ਪਹਿਲਾਂ ਸਰ੍ਹਾਣੇ ਚੈੱਕ ਕਰਨੇ ਚਾਹੀਦੇ ਜੀ। ਇਹ ਤੁਸੀਂ ਆਪ ਦੇਖ ਲਓ ਜੀ। ਬਾਕੀ ਕੀ ਹੈ, ਗੁਰਬਾਣੀ ਹੈ, ਗੁਰਬਾਣੀ ਦੀ ਕਸੌਟੀ ਵੀ ਤੁਸੀਂ ਆਪ ਲਾ ਲਓ ਜੀ।
ਮੇਰਾ ਤਾਂ ਕੰਮ ਸਿਰਫ ਇੰਨਾ ਸੀਗਾ ਜੀ ਤੁਹਾਨੂੰ ਪੜ੍ਹ ਕੇ ਸੁਣਾਉਣਾ, ਕਿਉਂਕਿ ਇਹ ਜਿਹੜੇ ਗ੍ਰੰਥ ਸੀ ਨਾ, ਇਹਨਾਂ ਨੂੰ ਅਸੀਂ ਪੜ੍ਹਿਆ ਨਹੀਂ, ਇਹਨਾਂ ਨੂੰ ਰੁਮਾਲਿਆਂ ਵਿੱਚ ਲਪੇਟ ਕੇ ਤੇ ਗੁਰੂ ਗ੍ਰੰਥ ਸਾਹਿਬ ਜੀ ਦੀ ਤਰ੍ਹਾਂ ਸਿਰ ਦੇ ਉੱਤੇ ਚੱਕ ਕੇ ਚੌਰ ਕਰਦੇ ਹੋਏ ਅਸੀਂ ਗੁਰੂ ਗ੍ਰੰਥ ਸਾਹਿਬ ਜੀ ਦਾ ਸ਼ਰੀਕ ਪੈਦਾ ਕਰ ਦਿੱਤਾ। ਲੇਕਿਨ ਹੁਣ ਇਹਦੀ ਸੱਚਾਈ ਜਿਹੜੀ ਹੈ ਜੀ, ਇਹ ਹੌਲੀ ਹੌਲੀ ਸੰਗਤਾਂ ਤੱਕ ਪਹੁੰਚੇਗੀ ਤੇ ਸੰਗਤਾਂ ਆਪ ਇਹ ਡਿਸੀਜਨ ਲੈਣਗੀਆਂ ਕੀ ਇਹ ਗੁਰੂ ਗੋਬਿੰਦ ਸਿੰਘ ਜੀ ਨੇ ਲਿਖਿਆ ਹੈ, ਕੀ ਗੁਰੂ ਗੋਬਿੰਦ ਸਿੰਘ ਜੀ ਐਦਾਂ ਦੇ ਚਰਿੱਤਰ, ਐਦਾਂ ਦੇ ਘਟੀਆ ਸ਼ਬਦਾਵਲੀ ਲਿਖ ਸਕਦੇ ਨੇ ਕਿ ਨਹੀਂ ਲਿਖ ਸਕਦੇ। ਮੇਰੇ ਵੱਲੋਂ ਹੋਈਆਂ ਗਲਤੀਆਂ ਮਾਫ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।